ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਕਬਿਓ ਬਾਚ ਬੇਨਤੀ ਚੌਪਈ। ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਆਪਾਂ ਦਸ਼ਮੇਸ਼ ਪਿਤਾ ਜੀ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੱਲੋਂ ਉਚਾਰੀ ਬਾਣੀ ਸ੍ਰੀ ਚੌਪਈ ਸਾਹਿਬ ਜੀ ਦੀ ਸੰਖੇਪ ਕਥਾ ਵਿਚਾਰ ਨਾਲ ਜੁੜਨਾ ਕਰਾਂਗੇ। ਦਸ਼ਮੇਸ਼ ਪਿਤਾ ਜੀ ਦੀ ਇਸ ਬਾਣੀ ਨੂੰ ਆਪਾਂ ਹਰੇਕ ਸਿੱਖ ਅੰਮ੍ਰਿਤ ਵੇਲੇ ਨਿਤਨੇਮ ਦੇ ਰੂਪ ਵਿੱਚ ਵੀ ਪੜ੍ਹਦਾ ਹੈ। ਆਓ ਆਪਾਂ ਸੰਖੇਪ ਵਿਚਾਰ ਨਾਲ ਜੁੜਨਾ ਕਰਾਂਗੇ, ਜਿਸ ਵਿੱਚ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਮੂਲ ਮੰਤਰ ਦੇ ਰੂਪ ਵਿੱਚ ਇੱਕ ਓੰਕਾਰ ਉਚਾਰਨ ਕਰਦੇ ਨੇ, ਜਿਹਦਾ ਭਾਵ ਹੈ ਪਰਮੇਸ਼ਰ ਇੱਕ ਹੈ। ਓੰਕਾਰ ਦਾ ਭਾਵ ਹੈ ਪਰਮੇਸ਼ਰ ਸਭ ਵਿੱਚ ਇੱਕ ਰਸ ਵਿਆਪਕ ਹੈ, ਭਾਵ ਹਰ ਜਗ੍ਹਾ ਮੌਜੂਦ ਹੈ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਦਾ ਭਾਵ ਹੈ ਜਿੱਤ ਜਿਹੜੀ ਹੈ ਭਾਵੇਂ ਸੰਸਾਰਕ ਹੋਵੇ ਭਾਵੇਂ ਰਾਜਨੀਤਿਕ ਹੋਵੇ, ਵਾਹਿਗੁਰੂ ਦੀ ਕਿਰਪਾ ਦੁਆਰਾ ਹੀ ਮਿਲਦੀ ਹੈ। ਪਾਤਸ਼ਾਹੀ ਦਸਵੀਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬੇਨਤੀ ਰੂਪ ਵਿੱਚ ਚੌਪਈ ਦਾ ਉਚਾਰਨ ਕਰਦੇ ਨੇ। ਇਸ ਕਰਕੇ ਇਸ ਬਾਣੀ ਦਾ ਨਾਮ ਹੈ ਕਬਿਓ ਬਾਚ ਬੇਨਤੀ ਚੌਪਈ, ਜਿਸ ਵਿੱਚ ਪਰਮੇਸ਼ਰ ਅੱਗੇ ਬੇਨਤੀ ਭਾਵ ਕੇ ਅਰਦਾਸ ਕੀਤੀ ਜਾ ਰਹੀ ਹੈ। ਚੌਪਈ ਦਾ ਭਾਵ ਹੁੰਦਾ ਹੈ ਚਾਰ ਲਾਈਨਾਂ ਵਾਲਾ ਇੱਕ ਬੰਦ, ਚਾਰ ਪੰਕਤੀਆਂ ਇੱਕ ਬੰਦ ਵਿੱਚ ਹੋਣਗੀਆਂ। ਪਹਿਲਾ ਬੰਦ ਆਓ ਜੀ ਆਪਾਂ ਵਿਚਾਰ ਨਾਲ ਜੁੜਨਾ ਕਰੀਏ। ਹਮਰੀ ਕਰੋ ਹਾਥ ਦੇ ਰੱਛਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਪਰਮੇਸ਼ਰ, ਹੇ ਵਾਹਿਗੁਰੂ ਜੀ, ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਚਿੱਤ ਦੀ ਇੱਛਾ ਪੂਰੀ ਹੋ ਜਾਏ ਅਤੇ ਮੇਰਾ ਮਨ ਤੁਹਾਡੇ ਚਰਨਾਂ ਨਾਲ ਜੁੜਿਆ ਰਹੇ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹੇ ਪਰਮੇਸ਼ਰ ਜੀ, ਤੁਸੀਂ ਮੈਨੂੰ ਆਪਣਾ ਸੇਵਕ ਸਮਝ ਕੇ, ਆਪਣਾ ਬੱਚਾ ਸਮਝ ਕੇ ਤੁਸੀਂ ਮੇਰੀ ਪ੍ਰਤਪਾਲਣਾ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵੋ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ, ਮੇਰੇ ਸਾਰੇ ਦੁਸ਼ਟਾਂ ਨੂੰ ਹੇ ਪਰਮੇਸ਼ਰ ਜੀ ਤੁਸੀਂ ਆਪ ਖਤਮ ਕਰੋ। ਆਪ ਹਾਥ ਦੇ ਮੋਹਿ ਬਚਾਵੋ, ਮੈਨੂੰ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੇਰੀ ਰੱਖਿਆ ਕਰੋ। ਸੁਖੀ ਵਸੈ ਮੋਰੋ ਪਰਿਵਾਰਾ। ਹੇ ਪਰਮੇਸ਼ਰ ਅਕਾਲ ਪੁਰਖ ਜੀ, ਮੇਰਾ ਪਰਿਵਾਰ, ਮੇਰੇ ਸੇਵਕ ਸਿੱਖ ਸਭ ਸੁਖੀ ਵਸਣ। ਮੋਰ ਰੱਛਾ ਨਿਜ ਕਰਦੈ ਕਰਿਐ, ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰੋ, ਸਾਰਿਆਂ ਵੈਰੀਆਂ ਨੂੰ ਅੱਜ ਹੀ ਮਾਰ ਦਿਓ। ਸਭ ਬੈਰਨ ਕੋ ਆਜ ਸੰਘਰਿਐ, ਪੂਰਨ ਹੋਏ ਹਮਾਰੀ ਆਸਾ। ਸਤਿਗੁਰੂ ਕਹਿੰਦੇ ਮੇਰੀ ਹਰੇਕ ਆਸ ਪੂਰੀ ਹੋ ਜਾਏ, ਤੇ ਉਹ ਆਸ ਵੀ ਕਿਹੜੀ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਤੋਰ ਭਜਨ ਕੀ ਰਹੈ ਪਿਆਸਾ। ਸਤਿਗੁਰੂ ਕਹਿੰਦੇ ਨੇ ਮੇਰਾ ਮਨ ਜਿਹੜਾ ਹੈ ਨਾ ਤੇਰੇ ਭਜਨ ਦੀ ਪਿਆਸ ਵਿੱਚ ਜੁੜਿਆ ਰਹੇ। ਹੇ ਪਰਮੇਸ਼ਰ ਜੀ, ਸਤਿਗੁਰੂ ਪਾਤਸ਼ਾਹ ਕਹਿੰਦੇ ਤੋਰ ਭਜਨ, ਤੋਰ ਮਤਲਬ ਤੇਰੇ ਭਜਨ, ਤੇਰੇ ਸਿਮਰਨ ਵਿੱਚ ਮੇਰਾ ਮਨ ਜੁੜਿਆ ਰਹੇ, ਇਹੋ ਜਿਹੀ ਪਿਆਸ ਪੈਦਾ ਹੋ ਜਾਏ। ਤੁਮਹਿ ਛਾੜ ਕੋਈ ਅਵਰ ਨਾ ਧਿਆਊ। ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਨੂੰ ਛੱਡ ਕੇ ਕਿਸੇ ਹੋਰ ਦੀ ਆਰਾਧਨਾ ਮੈਂ ਕਦੇ ਨਾ ਕਰਾਂ। ਜੋ ਬਰ ਚਾਹੋ ਸੋ ਤੁਮ ਤੇ ਪਾਊ। ਜੋ ਵੀ ਮੈਨੂੰ ਵਰ ਚਾਹੀਦਾ ਹੈ ਉਹ ਪਰਮੇਸ਼ਰ ਜੀ ਤੁਹਾਡੇ ਤੋਂ ਹੀ ਪ੍ਰਾਪਤ ਕਰ ਲਵਾਂ। ਸੇਵਕ ਸਿੱਖ ਹਮਾਰੇ ਤਾਰੀਐ। ਹੇ ਪਰਮੇਸ਼ਰ ਜੀ, ਮੇਰੇ ਸੇਵਕਾਂ ਅਤੇ ਸਿੱਖਾਂ ਨੂੰ ਇਸ ਭਵਜਲ ਸੰਸਾਰ ਵਿੱਚੋਂ ਤਾਰ ਦਿਓ। ਚੁਣ ਚੁਣ ਸਤਰ ਹਮਾਰੇ ਮਾਰੀਐ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਇਸ ਸੰਸਾਰ ਵਿੱਚ ਮੇਰੇ ਵੈਰੀ ਬਣ ਗਏ ਉਹਨਾਂ ਨੂੰ ਪਰਮੇਸ਼ਰ ਜੀ ਤੁਸੀਂ ਆਪ ਚੁਣ ਚੁਣ ਕੇ ਮਾਰ ਦਿਓ। ਆਪ ਹਾਥ ਦੈ ਮੁਝੈ ਉਬਰਿਐ। ਸਤਿਗੁਰੂ ਪਾਤਸ਼ਾਹ ਕਹਿੰਦੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਮੇਰਾ ਇਸ ਜੀਵਨ ਵਿੱਚੋਂ ਉਧਾਰ ਕਰ ਦਿਓ। ਮਰਨ ਕਾਲ ਕਾ ਤਰਾਸ ਨਿਵਰਿਐ। ਸਤਿਗੁਰੂ ਪਾਤਸ਼ਾਹ ਕਹਿੰਦੇ ਤੇ ਜਿਹੜਾ ਮੌਤ ਦਾ ਡਰ ਹੈ ਨਾ, ਉਸ ਮੌਤ ਦੇ ਡਰ ਨੂੰ ਹਮੇਸ਼ਾ ਵਾਸਤੇ ਮੇਰੇ ਤੋਂ ਦੂਰ ਕਰ ਦਿਓ ਅਤੇ ਸਦਾ ਮੇਰੇ ਪੱਖ ਵਿੱਚ ਰਹੋ। ਹੋ ਜੋ ਸਦਾ ਹਮਾਰੇ ਪੱਛਾ, ਸਦਾ ਮੇਰੇ ਪੱਖ ਵਿੱਚ ਰਹੋ ਪਰਮੇਸ਼ਰ ਜੀ। ਸ਼੍ਰੀ ਅਸਧੁਜ ਕਰਿਓ ਰੱਛਾ। ਹੇ ਅਸਧੁਜ ਪਰਮੇਸ਼ਰ ਜੀ, ਤੁਸੀਂ ਮੇਰੀ ਰੱਖਿਆ ਕਰੋ। ਰਾਖ ਲਿਓ ਮੋਇ ਰਾਖਨ ਹਾਰੇ। ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜੀਵਾਂ ਦੀ ਰੱਖਿਆ ਕਰਨ ਵਾਲੇ ਤੁਸੀਂ ਹੋ ਤੇ ਮੇਰੇ ਵੀ ਤੁਸੀਂ ਪਰਮੇਸ਼ਰ ਹੋ, ਇਸ ਕਰਕੇ ਪਰਮੇਸ਼ਰ ਜੀ ਤੁਸੀਂ ਆਪ ਮੇਰੀ ਰੱਖਿਆ ਕਰੋ। ਸਾਹਿਬ ਸੰਤ ਸਹਾਇ ਪਿਆਰੇ। ਸਤਿਗੁਰੂ ਕਹਿੰਦੇ ਗੁਰਮੁਖਾਂ ਦੇ ਮਾਲਕ ਵੀ ਤੁਸੀਂ ਹੋ ਪਰਮੇਸ਼ਰ ਜੀ ਅਤੇ ਆਪਣੇ ਪਿਆਰਿਆਂ ਦੇ ਸਹਾਇਕ ਵੀ ਤੁਸੀਂ ਹੋ। ਦੀਨ ਬੰਧ ਦੁਸ਼ਟਨ ਕੇ ਹੰਤਾ। ਸਤਿਗੁਰੂ ਕਹਿੰਦੇ ਗਰੀਬਾਂ ਦੇ ਦੀਨਾਂ ਦੇ ਤੁਸੀਂ ਬੰਧੂ ਹੋ, ਭਾਵ ਕਿ ਤੁਸੀਂ ਮਿੱਤਰ ਹੋ, ਭਰਾ ਹੋ ਅਤੇ ਦੁਸ਼ਟਾਂ ਦੇ ਸੰਘਾਰਕ ਹੋ। ਦੁਸ਼ਟਾਂ ਕੇ ਹੰਤਾ, ਦੁਸ਼ਟਾਂ ਦੇ ਸੰਘਾਰਕ ਤੁਸੀਂ ਪਰਮੇਸ਼ਰ ਜੀ ਆਪ ਹੋ। ਤੁਮ ਹੋ ਪੁਰੀ ਚਤੁਰਦਸ ਕੰਤਾ। ਸਤਿਗੁਰੂ ਕਹਿੰਦੇ ਨੇ ਤੁਸੀਂ ਹੀ ਚੌਦਾਂ ਪੁਰੀਆਂ ਦੇ ਸੁਆਮੀ ਹੋ। ਸਤਿਗੁਰੂ ਪਾਤਸ਼ਾਹ ਕਹਿੰਦੇ ਚਤੁਰ ਦਾ ਭਾਵ ਚਾਰ ਹੈ ਤੇ ਦਸ ਦਾ ਮਤਲਬ ਦਸ, ਚਤੁਰ ਤੇ ਦਸ ਮਤ ਭਾਵ ਕਿ ਚੌਦਾਂ ਪੁਰੀਆਂ ਦੇ ਸੁਆਮੀ ਤੁਸੀਂ ਆਪ ਹੋ। ਕਾਲ ਪਾਏ ਬ੍ਰਹਮਾ ਬਪ ਧਰਾ। ਸਤਿਗੁਰੂ ਕਹਿੰਦੇ ਸਮਾਂ ਆਣ ਕੇ ਤੁਸੀਂ ਬ੍ਰਹਮਾ ਦੇ ਸਰੀਰ ਨੂੰ ਵੀ ਧਾਰਨ ਕੀਤਾ। ਕਾਲ ਪਾਏ ਸ਼ਿਵਜੂ ਅਵਤਰਾ। ਸਤਿਗੁਰੂ ਕਹਿੰਦੇ ਜਦੋਂ ਸਮਾਂ ਆਇਆ ਤੇ ਤੁਸੀਂ ਸ਼ਿਵਜੀ ਦੇ ਰੂਪ ਵਿੱਚ ਅਵਤਾਰ ਵੀ ਧਾਰਿਆ।
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਜਦੋਂ ਸਮਾਂ ਆਇਆ ਤੇ ਕਾਲ ਦੀ ਪ੍ਰਾਪਤੀ ਤੇ ਹੀ ਵਿਸ਼ਨੂੰ ਦਾ ਪ੍ਰਕਾਸ਼ ਵੀ ਹੋਇਆ। ਹੇ ਪਰਮੇਸ਼ਰ ਜੀ, ਤੁਸੀਂ ਸਾਰਿਆਂ ਦੇ ਰੂਪਾਂ ਵਿੱਚ ਬੈਠੇ ਹੋ। ਸਤਿਗੁਰੂ ਕਹਿੰਦੇ ਸਕਲ ਕਾਲ ਕਾ ਕੀਆ ਤਮਾਸ਼ਾ। ਹੇ ਸਤਿਗੁਰੂ, ਹੇ ਪਰਮੇਸ਼ਰ ਜੀ, ਤੁਸੀਂ ਹੀ ਸਾਰਿਆਂ ਕਾਲਾਂ ਦਾ ਕੌਤਕ ਰਚਾਇਆ ਹੋਇਆ ਹੈ। ਜਵਨ ਕਾਲ ਜੋਗੀ ਸ਼ਿਵ ਕੀਓ। ਸਤਿਗੁਰੂ ਕਹਿੰਦੇ ਜਿਸ ਕਾਲ ਨੇ ਸ਼ਿਵ ਜੀ ਨੂੰ ਵੀ ਜੋਗੀ ਬਣਾਇਆ ਹੈ। ਵੇਦ ਰਾਜ ਬ੍ਰਹਮਾ ਜੂਥੀਓ, ਅਤੇ ਬ੍ਰਹਮਾ ਜੀ ਨੂੰ ਵੇਦਾਂ ਦਾ ਰਾਜਾ ਬਣਾਇਆ ਹੈ। ਜਵਨ ਕਾਲ ਸਭ ਲੋਕ ਸਵਾਰਾ, ਜਿਸ ਕਾਲ ਨੇ ਸਾਰਿਆਂ ਲੋਕਾਂ ਨੂੰ ਸਵਾਰਿਆ ਹੈ। ਸਤਿਗੁਰੂ ਕਹਿੰਦੇ ਜਿਸ ਪਰਮੇਸ਼ਰ ਨੇ ਕਾਲ ਨੂੰ ਪੈਦਾ ਕੀਤਾ ਤੇ ਕਾਲ ਨੇ ਸਾਰਿਆਂ ਲੋਕਾਂ ਨੂੰ ਸਵਾਰਿਆ। ਨਮਸਕਾਰ ਹੈ ਤਾਹੇ ਹਮਾਰਾ, ਮੇਰਾ ਉਸ ਪਰਮੇਸ਼ਰ ਦੇ ਅੱਗੇ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਸ ਕਾਲ ਨੇ, ਜਿਸ ਪਰਮੇਸ਼ਰ ਨੇ ਸਾਰਾ ਜਗਤ ਬਣਾਇਆ ਹੈ। ਦੇਵ ਦੈਂਤ ਜਛਨ ਉਪਜਾਇਓ, ਜਿਸ ਨੇ ਦੇਵਤੇ, ਦੈਂਤ ਅਤੇ ਯਕਸ਼ ਪੈਦਾ ਕੀਤੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਆਦ ਅੰਤ ਏਕੈ ਅਵਤਾਰਾ। ਸਤਿਗੁਰੂ ਕਹਿੰਦੇ ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਪ੍ਰਕਾਸ਼ਮਾਨ ਹੈ, ਭਾਵ ਕਿ ਕਦੇ ਵੀ ਖਤਮ ਨਹੀਂ ਹੋਣ ਵਾਲਾ। ਸੋਏ ਗੁਰੂ ਸਮਝਿਓ ਹਮਾਰਾ। ਸਤਿਗੁਰੂ ਕਹਿੰਦੇ ਪਰਮੇਸ਼ਰ ਜੀ, ਤੁਸੀਂ ਮੇਰੇ ਗੁਰੂ ਹੋ, ਕਿਉਂਕਿ ਤੁਹਾਡਾ ਕਦੇ ਵੀ ਨਾਸ਼ ਨਹੀਂ ਹੋਣ ਵਾਲਾ। ਸਤਿਗੁਰੂ ਪਾਤਸ਼ਾਹ ਫਿਰ ਅਗਲੇ ਬੰਦ 'ਚ ਕਹਿੰਦੇ ਨੇ ਨਮਸਕਾਰ ਤਿਸ ਹੀ ਕੋ ਹਮਾਰੀ। ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਪਰਮੇਸ਼ਰ ਨੂੰ ਮੇਰੀ ਨਮਸਕਾਰ ਹੈ। ਸਕਲ ਪ੍ਰਜਾ ਜਿਨ ਆਪ ਸਵਾਰੀ, ਜਿਸ ਨੇ ਸਾਰੀ ਸੰਸਾਰ ਨੂੰ, ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ। ਸੇਵਕਨ ਕੋ ਸਿਵ ਗੁਣ ਸੁਖ ਦੀਓ, ਸੇਵਕਾਂ ਨੂੰ ਸ਼ੁਭ ਗੁਣ ਤੇ ਸੁਖ ਬਖਸ਼ਿਸ਼ ਕੀਤੇ ਹਨ ਅਤੇ ਵੈਰੀਆਂ ਦਾ ਛਿਣ ਵਿੱਚ ਵੱਧ ਵੀ ਕੀਤਾ ਹੈ। ਸ਼ਤਰਨ ਕੋ ਪਲ ਮੋ ਬਧ ਕੀਓ। ਸਤਿਗੁਰੂ ਪਾਤਸ਼ਾਹ ਫਿਰ ਅਗਲੇ ਬੰਦ 'ਚ ਕਹਿੰਦੇ ਨੇ ਘਟ ਘਟ ਕੇ ਅੰਤਰ ਕੀ ਜਾਣਤ। ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭਨਾਂ ਦੇ ਅੰਦਰ ਦੀ ਜਾਣਨ ਵਾਲੇ ਹੋ। ਭਲੇ ਬੁਰੇ ਕੀ ਪੀਰ ਪਛਾਨਤ, ਜੋ ਚੰਗਾ ਹੈ ਜੇ ਕੋਈ ਮਾੜਾ ਹੈ ਉਸ ਦੇ ਦੁੱਖ ਨੂੰ ਵੀ ਤੁਸੀਂ ਜਾਣਦੇ ਹੋ। ਚੀਂਟੀ ਤੇ ਕੁੰਚਰ ਅਸਥੂਲਾ। ਸਤਿਗੁਰੂ ਪਾਤਸ਼ਾਹ ਕਹਿੰਦੇ ਕੀੜੀ ਤੋਂ ਲੈ ਕੇ ਵੱਡਾ ਕਾਰੇ ਹਾਥੀ ਤੱਕ ਸਾਰਿਆਂ ਦੇ ਉੱਤੇ ਕਿਰਪਾ ਕਰ ਪਰਮੇਸ਼ਰ ਜੀ, ਸਾਰੇ ਤੇਰੇ ਬਣਾਏ ਜੀਵ ਹਨ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੁਸੀਂ ਸਾਰਿਆਂ ਦੇ ਉੱਤੇ ਕਿਰਪਾ ਕਰਦੇ ਹੋ ਤੇ ਸਭ ਨੂੰ ਦੇ ਕੇ ਖੁਸ਼ ਹੁੰਦੇ ਹੋ। ਸੰਤਨ ਦੁੱਖ ਪਾਏ ਤੇ ਦੁਖੀ। ਸਤਿਗੁਰੂ ਪਾਤਸ਼ਾਹ ਕਹਿੰਦੇ ਸੰਤਾਂ ਦੇ ਦੁਖੀ ਹੋਣ ਤੇ ਤੁਸੀਂ ਦੁਖੀ ਹੋ ਜਾਂਦੇ ਹੋ। ਸੁਖ ਪਾਏ ਸਾਧਨ ਕੇ ਸੁਖੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਉਹ ਗੁਰਮੁਖ ਕੋਈ ਸੁੱਖ ਪ੍ਰਾਪਤ ਕਰ ਲੈਂਦਾ ਹੈ ਤਾਂ ਹੇ ਪਰਮੇਸ਼ਰ ਜੀ ਤੁਸੀਂ ਖੁਸ਼ ਹੋ ਜਾਂਦੇ ਹੋ।
ਏਕ ਏਕ ਕੀ ਪੀਰ ਪਛਾਨੈ, ਤੁਸੀਂ ਸਭਨਾਂ ਦੇ ਅੰਦਰ ਵਿਚਰਦੇ ਹੋ, ਸਭਨਾਂ ਗੁਰਮੁਖਾਂ ਦੇ ਅੰਦਰ ਦੀ ਤੁਸੀਂ ਦੁੱਖ ਨੂੰ, ਪੀੜਾ ਨੂੰ ਸਮਝਦੇ ਹੋ। ਘਟ ਘਟ ਕੇ ਪਟ ਪਟ ਕੇ ਜਾਣੈ, ਸਤਿਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਅੰਦਰ ਦੇ ਦੁੱਖ ਨੂੰ ਪਛਾਣਦੇ ਹੋ ਤੇ ਉਹ ਪਰਦੇ ਜਿਹੜੇ ਕੋਈ ਕਿਸੇ ਨੂੰ ਨਹੀਂ ਦੱਸ ਸਕਦਾ, ਹੇ ਪਰਮੇਸ਼ਰ ਜੀ ਤੁਸੀਂ ਉਹਨਾਂ ਪਰਦਿਆਂ ਨੂੰ ਵੀ ਜਾਣਦੇ ਹੋ। ਜਬ ਉਦਕਰਖ ਕਰਾ ਕਰਤਾਰਾ, ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ, ਹੇ ਕਰਤਾਰ ਜੀ, ਤੁਸੀਂ ਜਦੋਂ ਆਪਣਾ ਵਿਸਤਾਰ ਕਰ ਲੈਂਦੇ ਹੋ ਉਦੋਂ ਸਾਰੀ ਪਰਜਾ ਅਪਾਰ ਹੋਂਦ ਧਾਰਨ ਕਰਦੀ ਹੈ। ਜਦੋਂ ਤੁਸੀਂ ਵੱਡੇ ਹੋ ਜਾਂਦੇ ਹੋ ਤਾਂ ਸਾਰੀ ਸ੍ਰਿਸ਼ਟੀ ਵੱਡੀ ਹੋ ਜਾਂਦੀ ਹੈ। ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪ੍ਰਜਾ ਧਰਤ ਤਬ ਦੇਹ ਅਪਾਰਾ। ਪਾਤਸ਼ਾਹ ਕਹਿੰਦੇ ਜਦ ਕਦੇ ਸ੍ਰਿਸ਼ਟੀ ਨੂੰ ਆਪਣੇ ਵੱਲ ਖਿੱਚਦੇ ਹੋ ਉਦੋਂ ਤੁਹਾਡੇ ਸਾਰੇ ਆਕਾਰ ਉਸ ਵਿੱਚ ਸਮਾ ਜਾਂਦੇ ਹਨ। ਜਬ ਆਕਰਖ ਕਰਤ ਹੋ ਕਬਹੂੰ, ਜਦੋਂ ਕਦੇ ਸ੍ਰਿਸ਼ਟੀ ਨੂੰ ਆਪਣੇ ਵੱਲ ਤੁਸੀਂ ਖਿੱਚ ਲੈਂਦੇ ਹੋ ਅਤੇ ਸਾਰੇ ਆਕਾਰ ਤੁਹਾਡੇ ਵਿੱਚ ਸਮਾ ਜਾਂਦੇ ਹਨ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਪਰਮੇਸ਼ਰ ਜੀ ਤੁਸੀਂ ਆਪ ਹੋ। ਜੇਤੇ ਬਦਨ ਸਿਸ਼ਟ ਸਭ ਧਾਰੈ, ਪਾਤਸ਼ਾਹ ਕਹਿੰਦੇ ਸ੍ਰਿਸ਼ਟੀ ਵਿੱਚ ਜਿਤਨੇ ਵੀ ਬਦਨ ਹਨ, ਭਾਵ ਕਿ ਜਿਤਨੇ ਵੀ ਆਕਾਰ ਹਨ, ਸਰੀਰ ਹਨ, ਆਪ ਆਪਣੀ ਬੂਝ ਉਚਾਰੈ, ਸਭਨਾਂ ਦੀ ਆਪਣੀ ਆਪਣੀ ਸੂਝ ਹੈ, ਆਪਣੀ ਆਪਣੀ ਸਮਝ ਅਨੁਸਾਰ, ਸੂਝ ਅਨੁਸਾਰ ਸਾਰੇ ਤੇਰੇ ਗੁਣਾਂ ਦਾ ਗਾਇਨ ਕਰਦੇ ਹਨ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਪਾਤਸ਼ਾਹ ਕਹਿੰਦੇ ਪਰ ਤੂੰ ਸਾਰੇ ਗੁਣਾਂ ਨੂੰ ਉਚਾਰਨ ਕਰਨ ਵਾਲੇ ਜਿਤਨੇ ਵੀ ਤੇਰੇ ਗੁਰਮੁਖ ਨੇ ਉਹਨਾਂ ਤੋਂ ਬੇਲਾਗ ਰਹਿੰਦੇ ਹੋ। ਨਿਰਾਲਮ ਦਾ ਭਾਵ ਹੈ ਕਿ ਉਹ ਬੇਲਾਗ ਹੈ, ਪਰਮੇਸ਼ਰ ਨੂੰ ਕਿਸੇ ਦੀ ਲਾਗ ਨਹੀਂ ਲੱਗਦੀ। ਸਤਿਗੁਰੂ ਪਾਤਸ਼ਾਹ ਫਿਰ ਕਹਿੰਦੇ ਜਾਣਤ ਵੇਦ ਭੇਦ ਅਰ ਆਲਮ, ਹੇ ਪਰਮੇਸ਼ਰ ਜੀ ਤੁਸੀਂ ਸਾਰੇ ਭੇਦ ਜਾਣਦੇ ਹੋ, ਸਾਰੇ ਵੇਦਾਂ ਨੂੰ ਬਣਾਉਣ ਵਾਲੇ ਤੁਸੀਂ ਹੋ ਅਤੇ ਉਹਨਾਂ ਵੇਦਾਂ ਨੂੰ ਪੜ੍ਹਨ ਵਾਲੇ ਵਿਦਵਾਨਾਂ ਨੂੰ ਵੀ ਤੁਸੀਂ ਜਾਣਦੇ ਹੋ। ਨਿਰੰਕਾਰ ਨਿਰਵਿਕਾਰ ਨਿਰਲੰਭ, ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਤੁਸੀਂ ਨਿਰਾਕਾਰ ਹੋ, ਤੁਹਾਡਾ ਕੋਈ ਆਕਾਰ ਨਹੀਂ ਤੇ ਤੁਹਾਡਾ ਕੋਈ ਆਧਾਰ ਨਹੀਂ ਬਣਾ ਸਕਦਾ। ਪਾਤਸ਼ਾਹ ਕਹਿੰਦੇ ਨੇ ਤੇ ਤੁਸੀਂ ਵਿਕਾਰਾਂ ਤੋਂ ਵੀ ਰਹਿਤ ਹੋ। ਫਿਰ ਸਤਿਗੁਰੂ ਕਹਿੰਦੇ ਆਦ ਅਨੀਲ ਅਨਾਦ ਅਸੰਭ, ਸਤਿਗੁਰੂ ਕਹਿੰਦੇ ਆਦ ਭਾਵ ਉਹ ਨਿਜ ਵਾਲਾ ਸਰੂਪ ਜਿਹੜਾ ਸ਼ੁਰੂ ਦਾ ਸਰੂਪ ਹੈ, ਤੁਸੀਂ ਉਸ ਸਰੂਪ ਤੋਂ ਵੀ ਪਰੇ ਹੋ। ਅਨੀਲ ਤੋਂ ਭਾਵ ਹੈ ਤੁਸੀਂ ਉਜਲੇ ਹੋ। ਅਨਾਦ ਦਾ ਭਾਵ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਤੁਹਾਡੀ ਆਵਾਜ਼ ਵੀ ਕੋਈ ਨਹੀਂ। ਅਸੰਭ ਦਾ ਭਾਵ ਹੈ ਤੁਹਾਡਾ ਜਨਮ ਵੀ ਕਿਸੇ ਨੇ ਨਹੀਂ ਪੈਦਾ, ਤੁਹਾਨੂੰ ਪੈਦਾ ਕਿਸੇ ਨੇ ਨਹੀਂ ਕੀਤਾ, ਤੁਸੀਂ ਅਸੰਭ ਹੋ। ਤਾਂ ਕਾ ਮੂੜ ਉਚਾਰਤ ਭੇਦਾ, ਮੂਰਖ ਲੋਕ ਨੇ ਜਿਹੜੇ ਪਰਮੇਸ਼ਰ ਦਾ ਭੇਦ ਦਾ ਵਰਣਨ ਕਰਦੇ ਨੇ।
ਜਾਂ ਕੋ ਭੇਵ ਨਾ ਪਾਵਤ ਵੇਦਾ। ਸਤਿਗੁਰੂ ਕਹਿੰਦੇ ਜਿਸ ਪਰਮੇਸ਼ਰ ਦਾ ਭੇਦ ਤਾਂ ਭਾਈ ਚਾਰ ਵੇਦ ਜਿਨ੍ਹਾਂ ਨੂੰ ਆਪਾਂ ਪੜ੍ਹਦੇ ਹਾਂ, ਰਿਗ ਵੇਦ, ਯਜੁਰ ਵੇਦ, ਅਥਰਵ ਵੇਦ ਤੇ ਸਾਮ ਵੇਦ, ਉਹ ਵੇਦ ਵੀ ਪਰਮੇਸ਼ਰ ਦਾ ਭੇਦ ਨਾ ਪਾ ਸਕੇ। ਤਾਂ ਕੋ ਕਰ ਪਾਹਨ ਅਨੁਮਾਨਤ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਕੋਈ ਮੂਰਖ ਉਸ ਪਰਮੇਸ਼ਰ ਦਾ ਅਨੁਮਾਨ ਪੱਥਰਾਂ ਰਾਹੀਂ ਲਾਵੇ, ਮਹਾ ਮੂੜ ਕਛ ਭੇਦ ਨਾ ਜਾਣਤ। ਇਸ ਦਾ ਮਤਲਬ ਇਹ ਹੋਇਆ ਵੀ ਉਹ ਮੂਰਖ ਹੈ ਜਿਹੜਾ ਉਹ ਪਰਮੇਸ਼ਰ ਦਾ ਭੇਦ ਨਹੀਂ ਜਾਣਦਾ। ਮਹਾਦੇਵ ਕੋ ਕਹਿਤ ਸਦਾ ਸ਼ਿਵ। ਸਤਿਗੁਰੂ ਕਹਿੰਦੇ ਨੇ ਉਹ ਮਹਾਦੇਵ ਨੂੰ ਸਦਾ ਸ਼ਿਵ ਸਮਝਦੇ ਹਨ, ਭਾਵ ਕਿ ਸ਼ਿਵ ਨੂੰ ਹੀ ਪਰਮੇਸ਼ਰ ਸਮਝਦੇ ਹਨ। ਪਾਤਸ਼ਾਹ ਕਹਿੰਦੇ ਨੇ ਨਿਰੰਕਾਰ ਕਾ ਚੀਨਤ ਨੈ ਭਿਵ, ਪਰ ਜਿਹੜਾ ਨਿਰੰਕਾਰ ਪਰਮੇਸ਼ਰ ਹੈ ਉਹਦਾ ਕੋਈ ਆਕਾਰ ਨਹੀਂ, ਉਹ ਕਿਸੇ ਪੱਥਰ ਵਿੱਚ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਆਪ ਆਪਣੀ ਬੁੱਧ ਹੈ ਜੇਤੀ। ਸਤਿਗੁਰੂ ਕਹਿੰਦੇ ਨੇ ਹਰੇਕ ਦੀ ਆਪਣੀ ਬੁੱਧੀ ਹੈ, ਜਿਤਨੀ ਕੋ ਕਿਸੇ ਨੂੰ ਬੁੱਧੀ ਪਰਮੇਸ਼ਰ ਜੀ ਤੁਸੀਂ ਬਖਸ਼ਿਸ਼ ਕਰਦੇ ਹੋ, ਉਸ ਬੁੱਧੀ ਦੇ ਨਾਲ ਹੀ ਉਹ ਆਪ ਜੀ ਦੀ ਵਿਆਖਿਆ ਕਰਦਾ ਹੈ। ਵਰਨਤ ਭਿੰਨ ਭਿੰਨ ਤੋਹਿ ਤੇਤੀ। ਸਤਿਗੁਰੂ ਕਹਿੰਦੇ ਉਸ ਬੁੱਧੀ ਨਾਲ ਆਪਣੇ ਆਪਣੇ ਸਮਝ ਅਨੁਸਾਰ ਸਾਰੇ ਤੁਹਾਡਾ ਵਰਣਨ ਕਰਦੇ ਹਨ। ਤੁਮਰਾ ਲਖਾ ਨਾ ਜਾਏ ਪਸਾਰਾ। ਸਤਿਗੁਰੂ ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡਾ ਪਸਾਰਾ ਬਣਾਇਆ ਬਹੁਤ ਵੱਡਾ ਹੈ, ਉਸ ਪਸਾਰੇ ਨੂੰ ਕੋਈ ਨਹੀਂ ਸਮਝ ਸਕਦਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕੋਈ ਨਹੀਂ ਜਾਣਦਾ ਤੁਸੀਂ ਸਭ ਤੋਂ ਪਹਿਲਾਂ ਪਰਮੇਸ਼ਰ ਜੀ ਕਿਵੇਂ ਸੰਸਾਰ ਨੂੰ ਸਿਰਜਿਆ ਹੈ। ਏਕੈ ਰੂਪ ਅਨੂਪ ਸਰੂਪਾ। ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਇੱਕ ਰੂਪ ਹੈ ਪਰ ਤੇਰੇ ਅਨੇਕ ਸਰੂਪ ਵੀ ਹਨ। ਰੰਕ ਭਇਓ ਰਾਵ ਕਹੀ ਭੂਪਾ। ਤੁਸੀਂ ਕਿਤੇ ਗਰੀਬ ਵੀ ਬਣ ਜਾਂਦੇ ਹੋ, ਗਰੀਬਾਂ ਦੇ ਵਿੱਚ ਵੀ ਪਰਮੇਸ਼ਰ ਜੀ ਤੂੰ ਹੀ ਹੈ ਅਤੇ ਅਮੀਰਾਂ ਦੇ ਭਾਵ ਰਾਜਿਆਂ ਦੇ ਵਿੱਚ ਵੀ ਤੂੰ ਹੀ ਬੈਠਾ ਹੈ। ਅੰਡਜ ਜੇਰਜ ਸੇਤਜ ਕੀਨੀ। ਸਤਿਗੁਰੂ ਕਹਿੰਦੇ ਨੇ ਤੂੰ ਚਾਰ ਖਾਣੀਆਂ ਪੈਦਾ ਕੀਤੀਆਂ ਅਤੇ ਉਹਨਾਂ ਚਾਰ ਖਾਣੀਆਂ ਦੇ ਨਾਮ ਹਨ ਅੰਡਜ ਭਾਵ ਕਿ ਅੰਡਿਆਂ ਤੋਂ ਪੈਦਾ ਹੋਣ ਵਾਲੇ, ਜੇਰਜ ਦਾ ਭਾਵ ਹੈ ਜੇਰਜ ਤੋਂ ਪੈਦਾ ਹੋਣ ਵਾਲੇ, ਸੇਤਜ ਦਾ ਭਾਵ ਹੈ ਪਸੀਨੇ ਤੋਂ ਪੈਦਾ ਹੋਣ ਵਾਲੇ ਜਾਨਵਰ ਅਤੇ ਉਤਭੁਜ ਦਾ ਮਤਲਬ ਹੈ ਬਨਸਪਤੀ ਜਿਹਦੇ ਵਿੱਚੋਂ ਪੌਦੇ ਅਤੇ ਦਰਖਤ ਆਦਿਕ ਪੈਦਾ ਹੁੰਦੇ ਹਨ। ਸਤਿਗੁਰੂ ਕਹਿੰਦੇ ਇਹਨਾਂ ਚਾਰ ਖਾਣੀਆਂ ਦੇ ਵਿੱਚ ਹੇ ਪਰਮੇਸ਼ਰ ਜੀ ਤੁਸੀਂ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਕਹੂੰ ਫੂਲ ਰਾਜਾ ਹਵੈ ਬੈਠਾ। ਸਤਿਗੁਰੂ ਕਹਿੰਦੇ ਨੇ ਕਿਤੇ ਤੁਸੀਂ ਪ੍ਰਸੰਨਤਾ ਪੂਰਵਕ ਰਾਜੇ ਬਣ ਬੈਠੇ ਹੋ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਕਿਸੇ ਤੁਸੀਂ ਬਿਲਕੁਲ ਹੀ ਸਿਮਟ ਕੇ ਇੱਕ ਸ਼ੰਕਰ ਦੀ ਮੂਰਤੀ ਦੇ ਰੂਪ ਵਿੱਚ ਵੀ ਬਣ ਗਏ। ਫਿਰ ਪਾਤਸ਼ਾਹ ਕਹਿੰਦੇ ਸਗਰੀ ਸ੍ਰਿਸ਼ਟ ਦਿਖਾਏ ਅਚੰਭਵ। ਸਤਿਗੁਰੂ ਪਾਤਸ਼ਾਹ ਕਹਿੰਦੇ ਸਾਰੀ ਸ੍ਰਿਸ਼ਟੀ ਦਾ ਅਚੰਭਾ, ਸਾਰੀ ਦੁਨੀਆ ਵਿੱਚ ਤੁਸੀਂ ਹੈਰਾਨਤਾ ਨਾਲ ਵੇਖੇ ਗਏ, ਅਚਰਜਤਾ ਨਾਲ ਵੇਖੇ ਗਏ। ਆਦ ਜੁਗਾਦ ਸਰੂਪ ਸੁਯੰਭਵ। ਸਤਿਗੁਰੂ ਕਹਿੰਦੇ ਜਿੱਥੋਂ ਤੁਹਾਡਾ ਮੁੱਢ ਸ਼ੁਰੂ ਹੋਇਆ ਪਰਮੇਸ਼ਰ ਜੀ, ਅਤੇ ਜਿੱਥੋਂ ਯੁੱਗਾਂ ਦੀ ਆਰੰਭਤਾ ਹੋਈ, ਉਸ ਆਰੰਭਤਾ ਵਿੱਚ ਤੁਹਾਡਾ ਆਪਣਾ ਸਰੂਪ ਹੈ ਅਤੇ ਆਪ ਹੋਂਦ ਵਿੱਚ ਆਉਣ ਵਾਲੇ ਤੁਸੀਂ ਸਰੂਪ ਹੋ। ਅਬ ਰੱਛਾ ਮੇਰੀ ਤੁਮ ਕਰੋ। ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਜੀ, ਹੁਣ ਤੁਸੀਂ ਮੇਰੀ ਰੱਖਿਆ ਕਰ ਲਵੋ। ਸਿੱਖ ਉਬਾਰ ਅਸਿੱਖ ਸੰਘਰੋ। ਸਤਿਗੁਰੂ ਕਹਿੰਦੇ ਜਿਹੜੇ ਗੁਰਮੁਖ ਨੇ, ਜਿਹੜੇ ਸਿੱਖ ਨੇ, ਉਹਨਾਂ ਨੂੰ ਤੁਸੀਂ ਆਪ ਬਚਾ ਲਓ ਅਤੇ ਜਿਹੜੇ ਗੁਰਮੁਖਾਂ ਦੇ ਸੰਘਾਰਕ ਨੇ, ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਮਨਮੁਖਾਂ ਨੂੰ ਤੁਸੀਂ ਆਪ ਸੰਘਾਰ ਦਵੋ, ਨਸ਼ਟ ਕਰ ਦਵੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਜਿਤਨੇ ਵੀ ਉਤਪਾਤ ਮਚਾਉਣ ਵਾਲੇ ਦੁਸ਼ਟ ਹਨ, ਸੰਸਾਰ ਨੂੰ ਬਰਬਾਦ ਕਰਨ ਵਾਲੇ ਦੁਸ਼ਟ ਹਨ, ਸਕਲ ਮਲੇਛ ਕਰੋ ਰਣ ਘਾਤਾ, ਸਾਰਿਆਂ ਮਲੇਛਾਂ ਦਾ ਤੁਸੀਂ ਨਾਸ਼ ਕਰ ਦਿਓ ਪਰਮੇਸ਼ਰ ਜੀ। ਜੇ ਅਸਧੁਜ ਤਵ ਸ਼ਰਨੀ ਪਰੇ। ਸਤਿਗੁਰੂ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਅਸਧੁਜ ਜੀ, ਜਿਹੜੇ ਜਿਹੜੇ ਤੁਹਾਡੀ ਸ਼ਰਨ ਵਿੱਚ ਆ ਜਾਂਦੇ ਹਨ, ਤਿਨ ਕੇ ਦੁਸ਼ਟ ਦੁਖਿਤ ਭੈ ਮਰੇ। ਸਤਿਗੁਰੂ ਕਹਿੰਦੇ ਉਹਨਾਂ ਦੇ ਦੁਸ਼ਮਣ ਤੇ ਪਰਮੇਸ਼ਰ ਜੀ ਆਪ ਹੀ ਮਰ ਜਾਂਦੇ ਨੇ। ਪੁਰਖ ਜਵਨ ਪਗ ਪਰੇ ਤਿਹਾਰੇ। ਸਤਿਗੁਰੂ ਕਹਿੰਦੇ ਜਿਹੜੇ ਪੁਰਸ਼ ਤੁਹਾਡੀ ਸ਼ਰਨ ਵਿੱਚ ਪੈ ਜਾਂਦੇ ਨੇ ਪਰਮੇਸ਼ਰ ਜੀ, ਤਿਨ ਕੇ ਤੁਮ ਸੰਕਟ ਸਭ ਟਾਰੇ, ਉਹਨਾਂ ਦੇ ਤੁਸੀਂ ਸਾਰੇ ਸੰਕਟਾਂ ਨੂੰ ਦੂਰ ਕਰ ਦਿੰਦੇ ਹੋ। ਜੋ ਕਲ ਕੋ ਇੱਕ ਵਾਰ ਧਿਆਇ ਹੈ। ਸਤਿਗੁਰੂ ਕਹਿੰਦੇ ਨੇ ਜੋ ਇੱਕ ਵਾਰ ਪਰਮੇਸ਼ਰ ਜੀ ਤੇਰਾ ਸਿਮਰਨ ਕਰ ਲੈਂਦੇ ਨੇ, ਭਾਵ ਕਿ ਇਸ ਕਲਯੁਗ ਵਿੱਚ ਜਿਹੜੇ ਇੱਕ ਵਾਰ ਤੈਨੂੰ ਧਿਆ ਲੈਂਦੇ ਨੇ, ਤਾਂ ਕੇ ਕਾਲ ਨਿਕਟ ਨਹਿ ਐ ਹੈ। ਸਤਿਗੁਰੂ ਕਹਿੰਦੇ ਕਾਲ ਉਹਨਾਂ ਨੂੰ ਡਰਾ ਨਹੀਂ ਸਕਦਾ। ਕਾਲ ਦਾ ਭਾਵ ਇੱਥੇ ਮੌਤ ਹੈ। ਜਿਹੜੇ ਤੇਰਾ ਸਿਮਰਨ ਕਰਦੇ ਨੇ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ। ਫਿਰ ਸਤਿਗੁਰੂ ਕਹਿੰਦੇ ਰੱਛਾ ਹੋਏ ਤਾਹੇ ਸਭ ਕਾਲਾ, ਤੇ ਸਾਰੇ ਕਾਲਾਂ ਵਿੱਚ ਉਹਨਾਂ ਦੀ ਰੱਖਿਆ ਤੂੰ ਆਪ ਕਰਦਾ ਹੈ ਪਰਮੇਸ਼ਰ। ਦੁਸ਼ਟ ਅਰਿਸ਼ਟ ਟਰੇ ਤਤਕਾਲਾ, ਜਿਤਨੇ ਵੀ ਉਹਨਾਂ ਗੁਰਮੁਖਾਂ ਨੂੰ ਤੰਗ ਕਰਨ ਵਾਲੇ ਦੁਸ਼ਟ ਨੇ, ਉਹਨਾਂ ਦੇ ਨਿਤਨੇਮ ਵਿੱਚ ਜਾਂ ਉਹਨਾਂ ਦੇ ਸਿਮਰਨ ਵਿੱਚ, ਉਹਨਾਂ ਦੇ ਭਜਨ ਬੰਦਗੀ ਵਿੱਚ ਜਿਤਨੇ ਵੀ ਰੁਕਾਵਟਾਂ ਪਾਉਣ ਵਾਲੇ ਦੁਸ਼ਟ ਨੇ, ਵਿਘਨ ਪਾਉਣ ਵਾਲੇ ਦੁਸ਼ਟ ਨੇ, ਉਹ ਆਪਣੇ ਆਪ ਹੀ ਦੂਰ ਹੋ ਜਾਂਦੇ ਹਨ। ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਹੋ। ਸਤਿਗੁਰੂ ਕਹਿੰਦੇ ਜਿਸ ਨੂੰ ਕਿਰਪਾ ਦ੍ਰਿਸ਼ਟੀ ਨਾਲ ਤੁਸੀਂ ਵੇਖ ਲੈਂਦੇ ਹੋ ਪਰਮੇਸ਼ਰ ਜੀ, ਤਾਂ ਕੇ ਤਾਪ ਤਨਕ ਮੋਹ ਹਰਿਓ। ਉਹਨਾਂ ਦੇ ਸਾਰੇ ਜਿਤਨੇ ਵੀ ਤਾਪ ਨੇ, ਭਾਵ ਕਿ ਜਿਤਨੇ ਵੀ ਉਹਨਾਂ ਨੂੰ ਭਾਵੇਂ ਚਿੰਤਾ ਦਾ, ਭਾਵੇਂ ਕਿ ਚਿੰਤਾ ਦਾ ਬੁਖਾਰ ਹੋਵੇ, ਚਿੰਤਾ ਹੋਵੇ, ਭਾਵੇਂ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਬੰਧਨ ਹੋਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਹਰੇਕ ਤਰ੍ਹਾਂ ਦੇ ਤਾਪ ਨੂੰ ਤੁਸੀਂ ਆਪ ਦੂਰ ਕਰ ਦਿੰਦੇ ਹੋ। ਰਿੱਧ ਸਿੱਧ ਘਰ ਮੋਹ ਸਭ ਹੋਈ। ਸਤਿਗੁਰੂ ਕਹਿੰਦੇ ਜਿਹੜੇ ਤੇਰਾ ਨਾਮ ਜਪ ਲੈਂਦੇ ਨੇ ਨਾ, ਤੇ ਜਿਨ੍ਹਾਂ ਦੇ ਉੱਤੇ ਤੂੰ ਕਿਰਪਾ ਦੀ ਮਿਹਰ ਦੀ ਦ੍ਰਿਸ਼ਟੀ ਪਾ ਦਿੰਦਾ ਪਰਮੇਸ਼ਰ, ਉਹਨਾਂ ਦੇ ਹਿਰਦੇ ਘਰ ਦੇ ਅੰਦਰ ਰਿੱਧੀਆਂ ਸਿੱਧੀਆਂ ਦਾ ਵਾਸ ਹੋ ਜਾਂਦਾ ਹੈ। ਦੁਸ਼ਟ ਛਾਹ ਛੁਐ ਸਕੈ ਨਾ ਕੋਈ, ਕੋਈ ਵੀ ਦੁਸ਼ਟ ਭਾਵ ਕਿ ਕੋਈ ਵੀ ਉਹਨਾਂ ਦਾ ਵੈਰੀ ਉਹਨਾਂ ਦੇ ਪਰਛਾਵੇਂ ਨੂੰ ਵੀ ਛੋਹ ਨਹੀਂ ਸਕਦਾ।
ਏਕ ਬਾਰ ਜਿਨ ਤੁਮੈ ਸੰਭਾਰਾ, ਸਤਿਗੁਰੂ ਕਹਿੰਦੇ ਜਿਸ ਨੇ ਇੱਕ ਵਾਰ ਹੇ ਪਰਮੇਸ਼ਰ ਤੈਨੂੰ ਯਾਦ ਕਰ ਲਿਆ ਨਾ, ਕਾਲ ਫਾਂਸ ਤੇ ਤਾਹੇ ਉਬਾਰਾ, ਉਹਨਾਂ ਨੂੰ ਤੂੰ ਜਮਾਂ ਦੇ ਫਾਹੇ ਤੋਂ ਵੀ ਬਚਾ ਲੈਂਦਾ ਹੈ। ਭਾਵ ਕਿ ਜਮਦੂਤਾਂ ਦਾ ਫਾਹਾ ਫਿਰ ਉਹਨਾਂ ਨੂੰ ਪੈਂਦਾ ਨਹੀਂ। ਜਿਨ ਨਰ ਨਾਮ ਤਿਹਾਰੋ ਕਹਾ, ਸਤਿਗੁਰੂ ਕਹਿੰਦੇ ਜਿਸ ਵਿਅਕਤੀ ਨੇ ਤੇਰਾ ਨਾਮ ਇੱਕ ਵਾਰੀ ਸਿਮਰ ਲਿਆ ਨਾ, ਦਾਰਿਦ ਦੁਸ਼ਟ ਦੋਖ ਤੇ ਰਹਾ, ਸਤਿਗੁਰੂ ਕਹਿੰਦੇ ਉਸਦੇ ਘਰ ਵਿੱਚੋਂ ਦਰਿਦਰੀ ਭਾਵ ਕਿ ਗਰੀਬੀ ਅਤੇ ਦੁਸ਼ਮਣ ਜਿਤਨੇ ਵੀ ਉਸਦੇ ਹਨ, ਸਤਿਗੁਰੂ ਕਹਿੰਦੇ ਤੇ ਸਾਰੇ ਦੁੱਖ ਜਿਤਨੇ ਵੀ ਹਨ, ਪਰਮੇਸ਼ਰ ਜੀ ਤੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਲੈਂਦਾ ਹੈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਹੇ ਖੜਗ ਕੇਤ, ਖੜਗ ਕੇਤ ਦਾ ਭਾਵ ਹੈ ਹੇ ਕਿਰਪਾਨ ਧਾਰੀ ਪਰਮੇਸ਼ਰ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਆਪ ਹਾਥ ਦੇ ਲੇਹੋ ਉਬਾਰੀ, ਤੁਸੀਂ ਆਪ ਕਿਰਪਾ ਕਰਕੇ ਮੈਨੂੰ ਬਚਾ ਲਵੋ। ਸਰਬ ਠੌਰ ਮੋਹ ਹੋ ਸਹਾਇ, ਸਾਰੀਆਂ ਥਾਵਾਂ ਤੇ ਤੁਸੀਂ ਆਪ ਮੇਰੇ ਸਹਾਇਕ ਹੋ। ਦੁਸ਼ਟ ਦੋਖ ਤੇ ਲੇਹੋ ਬਚਾਇ, ਸਤਿਗੁਰੂ ਕਹਿੰਦੇ ਦੁਸ਼ਟਾਂ ਤੇ ਦੋਖੀਆਂ ਤੋਂ, ਜਿਹੜੇ ਮੈਨੂੰ ਦੁੱਖ ਦੇਣ ਵਾਲੇ ਨੇ ਪਰਮੇਸ਼ਰ ਜੀ, ਉਹਨਾਂ ਤੋਂ ਤੁਸੀਂ ਆਪ ਕਿਰਪਾ ਕਰਕੇ ਮੈਨੂੰ ਬਚਾ ਲਵੋ। ਚੌਪਈ ਸਾਹਿਬ ਜੀ ਦੀ ਬਾਣੀ ਦੀ ਕਥਾ ਆਪਾਂ ਅੱਜ ਸਰਵਣ ਕੀਤੀ ਹੈ, ਜਿਸ ਦੀਆਂ ਪੱਚੀ ਪੌੜੀਆਂ ਹਨ ਅਤੇ ਹਰੇਕ ਪੌੜੀ ਵਿੱਚ ਚਾਰ ਪੰਕਤੀਆਂ ਹਨ। ਵਿਚਾਰਾਂ ਕਰਦਿਆਂ ਤੋਂ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਰਹਿ ਜਾਂਦੀਆਂ ਹਨ ਜੀ, ਖਿਮਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।